ਦਵਿੰਦਰ ਖੰਨੇ ਵਾਲਾ ਭਾਜੀ, ਸਾਰੇ ਗੀਤਕਾਰ ਭਰਾਵਾਂ ਨੂੰ ਇੱਕ ਇੱਕ ਮਿੰਟ ਵਾਸਤੇ ਬੁਲਾਉਣਾ, ਕਿਉਂਕਿ ਮੇਲਾ ਗੀਤਕਾਰਾਂ ਦਾ ਨੂੰ ਆਪਾਂ ਜਸਟੀਫਾਈ ਕਰਨਾ, ਗਰੁੱਪ ਫੋਟੋ ਆਟੋਮੈਟਿਕ ਹੀ ਹੋ ਜਾਊਗੀ। ਬਚਨ ਬੇਦਲ ਬਾਜੀ ਕਿ ਨਹੀਂ ਰਹੇ ਕਿਤੇ।
ਤਾਂ ਬਹੁਤ ਬਹੁਤ ਖੁਮਾਨ ਸਾਹਿਬ ਤੁਹਾਡਾ, ਸੰਧੂ ਸਾਹਿਬ ਭੱਟੀ ਤੁਹਾਡਾ, ਕਿ ਜਿਹੜਾ ਮੇਲ ਕਰਾਇਆ ਸ਼ਾਇਰਾਂ ਦਾ ਮੇਲ, ਕਿਉਂਕਿ ਗੀਤ ਜਿਹੜਾ ਉਹ ਸ਼ੁਰੂਆਤ ਗੀਤ ਤੋਂ ਹੁੰਦੀ ਹੈ। ਮੈਂ ਸਭ ਤੋਂ ਪਹਿਲਾਂ ਆਪਣੀ ਧਰਤੀ ਮਾਤਾ ਦਾ ਉਸ ਨੂੰ ਪ੍ਰਣਾਮ ਕਰਦਾ ਜਿਹਨੇ ਸਾਨੂੰ ਜਨਮ ਦਿੱਤਾ, ਤੇ ਸਾਡੀ ਮਾਤਾ ਜਿਹਨੇ ਸਾਨੂੰ ਜਨਮ ਦਿੱਤਾ, ਤੇ ਸਾਡੀ ਪੰਜਾਬ ਮਾਂ ਬੋਲੀ ਜਿਹਨੇ ਸਾਨੂੰ ਸ਼ਾਇਰ ਬਣਾਇਆ। ਸਾਨੂੰ ਪੰਜਾਬੀ ਮਾਂ ਬੋਲੀ ਨੇ ਦਿੱਤਾ ਜੋ ਕੁਛ ਦਿੱਤਾ। ਤੇ ਜਿਸ ਤੇ ਮੈਂ ਮਾਨ ਸਾਹਿਬ ਦਾ, ਗੁਰਦਾਸ ਮਾਨ ਜੀ ਦਾ ਜਿਹਨੇ ਮੇਰਾ ਪਹਿਲਾ ਗੀਤ ਗਾਇਆ ਸੀ, ਅਹੂਜਾ ਸਾਹਿਬ ਦਾ, ਤੇ ਉਹ ਸਾਰੇ ਸਿੰਗਰਾਂ ਦਾ ਜਿਨ੍ਹਾਂ ਨੇ ਗੀਤ ਗਾ ਕੇ ਅੱਜ ਤੁਹਾਡੇ ਵਿੱਚ ਹੈ, ਜਿਨ੍ਹਾਂ ਸਦਕੇ ਉਹਨਾਂ ਸਾਰਿਆਂ ਦਾ ਸ਼ੁਕਰੀਆ। ਕਿਉਂਕਿ ਸ਼ਾਇਰ ਜਾਣਦਾ ਕਿ ਬੱਦਲਾਂ ਦੀ ਨਿੰਮੀ ਨਿੰਮੀ ਛਾਂ ਵਰਗੇ ਇਹ ਗੀਤ ਨੇ ਮੇਰੇ, ਬੱਦਲਾਂ ਦੀ ਨਿੰਮੀ ਨਿੰਮੀ ਛਾਂ ਵਰਗੇ ਇਹ ਗੀਤ ਨੇ ਮੇਰੇ, ਲੋਰੀ ਪੁੱਤ ਨੂੰ ਸੁਣਾਉਂਦੀ ਹੋਈ ਮਾਂ ਵਰਗੇ ਇਹ ਗੀਤ ਨੇ ਮੇਰੇ। ਬੜਾ ਔਖਾ ਹੁੰਦਾ ਇਹਨਾਂ ਅੱਖਰਾਂ ਨੂੰ ਪਾਲਣਾ, ਇਹ ਸ਼ਾਇਰ ਜਾਣਦੇ ਨੇ, ਬੜਾ ਔਖਾ ਹੁੰਦਾ ਇਹਨਾਂ ਅੱਖਰਾਂ ਨੂੰ ਪਾਲਣਾ, ਪੰਛੀ ਜਿਵੇਂ ਪਾਉਂਦਾ ਕੋਈ ਕਿੱਕਰਾਂ ਤੇ ਆਲਣਾ, ਤੀਲਿਆਂ ਨਾਲ ਛੱਤੇ ਹੋਏ ਘਰਾਂ ਵਰਗੇ ਗੀਤ ਨੇ ਮੇਰੇ, ਲੋਰੀ ਪੁੱਤ ਨੂੰ ਸੁਣਾਉਂਦੀ ਹੋਈ ਮਾਂ ਵਰਗੇ ਗੀਤ ਨੇ ਮੇਰੇ। ਫੁੱਲਾਂ ਵਾਂਗੂ ਬਹਿ ਕੇ ਜਦੋਂ ਗੀਤਾਂ ਨੂੰ ਪਰੋਈਦਾ, ਫੁੱਲਾਂ ਵਾਂਗੂ ਬਹਿ ਕੇ ਜਦੋਂ ਗੀਤਾਂ ਨੂੰ ਪਰੋਈਦਾ, ਕਦੇ ਬੜਾ ਹੱਸੀਦਾ ਤੇ ਕਦੇ ਬੜਾ ਰੋਈਦਾ, ਦਿਲ 'ਚ ਦਵਿੰਦਰ ਉਹਦੇ ਨਾਂ ਵਰਗੇ ਗੀਤ ਨੇ ਮੇਰੇ, ਲੋਰੀ ਪੁੱਤ ਨੂੰ ਸੁਣਾਉਂਦੀ ਹੋਈ ਮਾਂ ਵਰਗੇ ਗੀਤ ਨੇ। ਤੇ ਇੱਕ ਉਹਨਾਂ ਲਈ ਕਿ ਕਹਿੰਦੇ ਨੇ ਉਹ ਜਿਨ੍ਹਾਂ ਦੇ ਸ਼ਾਇਰਾਂ ਦੇ ਸਿਰ ਤੇ ਵਿਚਾਰਿਆਂ ਦੇ ਹੋਏ ਨਹੀਂ, ਇੰਨਾ ਕੁਛ ਕੀਤਾ ਜਿਨ੍ਹਾਂ ਨੇ ਕਿ ਸਿਰ ਉੱਤੇ ਛੱਤ ਰੱਬਾ, ਸਿਰ ਉੱਤੇ ਛੱਤ ਰੱਬਾ, ਤਨ ਉੱਤੇ ਪੱਤ ਰੱਬਾ, ਤੇ ਰੋਟੀ ਲਈ ਦੋ ਹੱਥ ਰੱਬਾ ਸਭ ਨੂੰ ਦੇ, ਰੋਟੀ ਲਈ ਦੋ ਹੱਥ ਰੱਬਾ ਸਭ ਨੂੰ ਦੇ। ਕਿਰਤ ਕਮਾਈ ਰੱਬਾ, ਕਰਮਾਂ ਨਾਲ ਆਈ ਰੱਬਾ, ਤੇਰੀ ਵਡਿਆਈ ਰੱਬਾ ਸਭ ਨੂੰ ਦੇਈਂ। ਖੁਸ਼ੀਆਂ ਦੇ ਖੇੜੇ ਰੱਬਾ, ਵਸਦੇ ਹੋਏ ਵਿਹੜੇ ਰੱਬਾ, ਦਵਿੰਦਰ ਦੇ ਨੇੜੇ ਰੱਬਾ ਸਭ ਨੂੰ ਦੇਈਂ। ਕਿਉਂਕਿ ਦਿਲ ਵਾਲੇ ਮੰਦਰ 'ਚ ਨਿੱਤ ਤੁਹਾਨੂੰ ਪੂਜਦਾ, ਡੋਰੀ ਪਿਆਰ ਵਾਲੀ ਤੁਹਾਡੇ ਉੱਤੇ ਰੱਖੀ ਫਿਰਦਾ, ਮੈਨੂੰ ਤੁਹਾਡਾ ਹੀ ਸਹਾਰਾ ਬਸ ਚੱਕੀ ਫਿਰਦਾ। ਤੁਸੀਂ ਸਾਰੇ ਸਰਨਾਮੇ ਹੋ ਸਾਰੇ ਹੀ।
ਦਵਿੰਦਰ ਖੰਨੇ ਵਾਲਾ ਭਾਜੀ, ਸਾਰੇ ਗੀਤਕਾਰ ਭਰਾਵਾਂ ਨੂੰ ਇੱਕ ਇੱਕ ਮਿੰਟ ਵਾਸਤੇ ਬੁਲਾਉਣਾ, ਕਿਉਂਕਿ ਮੇਲਾ ਗੀਤਕਾਰਾਂ ਦਾ ਨੂੰ ਆਪਾਂ ਜਸਟੀਫਾਈ ਕਰਨਾ, ਗਰੁੱਪ ਫੋਟੋ ਆਟੋਮੈਟਿਕ ਹੀ ਹੋ ਜਾਊਗੀ। ਬਚਨ ਬੇਦਲ ਬਾਜੀ ਕਿ ਨਹੀਂ ਰਹੇ ਕਿਤੇ।
ਤਾਂ ਬਹੁਤ ਬਹੁਤ ਖੁਮਾਨ ਸਾਹਿਬ ਤੁਹਾਡਾ, ਸੰਧੂ ਸਾਹਿਬ ਭੱਟੀ ਤੁਹਾਡਾ, ਕਿ ਜਿਹੜਾ ਮੇਲ ਕਰਾਇਆ ਸ਼ਾਇਰਾਂ ਦਾ ਮੇਲ, ਕਿਉਂਕਿ ਗੀਤ ਜਿਹੜਾ ਉਹ ਸ਼ੁਰੂਆਤ ਗੀਤ ਤੋਂ ਹੁੰਦੀ ਹੈ। ਮੈਂ ਸਭ ਤੋਂ ਪਹਿਲਾਂ ਆਪਣੀ ਧਰਤੀ ਮਾਤਾ ਦਾ ਉਸ ਨੂੰ ਪ੍ਰਣਾਮ ਕਰਦਾ ਜਿਹਨੇ ਸਾਨੂੰ ਜਨਮ ਦਿੱਤਾ, ਤੇ ਸਾਡੀ ਮਾਤਾ ਜਿਹਨੇ ਸਾਨੂੰ ਜਨਮ ਦਿੱਤਾ, ਤੇ ਸਾਡੀ ਪੰਜਾਬ ਮਾਂ ਬੋਲੀ ਜਿਹਨੇ ਸਾਨੂੰ ਸ਼ਾਇਰ ਬਣਾਇਆ। ਸਾਨੂੰ ਪੰਜਾਬੀ ਮਾਂ ਬੋਲੀ ਨੇ ਦਿੱਤਾ ਜੋ ਕੁਛ ਦਿੱਤਾ। ਤੇ ਜਿਸ ਤੇ ਮੈਂ ਮਾਨ ਸਾਹਿਬ ਦਾ, ਗੁਰਦਾਸ ਮਾਨ ਜੀ ਦਾ ਜਿਹਨੇ ਮੇਰਾ ਪਹਿਲਾ ਗੀਤ ਗਾਇਆ ਸੀ, ਅਹੂਜਾ ਸਾਹਿਬ ਦਾ, ਤੇ ਉਹ ਸਾਰੇ ਸਿੰਗਰਾਂ ਦਾ ਜਿਨ੍ਹਾਂ ਨੇ ਗੀਤ ਗਾ ਕੇ ਅੱਜ ਤੁਹਾਡੇ ਵਿੱਚ ਹੈ, ਜਿਨ੍ਹਾਂ ਸਦਕੇ ਉਹਨਾਂ ਸਾਰਿਆਂ ਦਾ ਸ਼ੁਕਰੀਆ। ਕਿਉਂਕਿ ਸ਼ਾਇਰ ਜਾਣਦਾ ਕਿ ਬੱਦਲਾਂ ਦੀ ਨਿੰਮੀ ਨਿੰਮੀ ਛਾਂ ਵਰਗੇ ਇਹ ਗੀਤ ਨੇ ਮੇਰੇ, ਬੱਦਲਾਂ ਦੀ ਨਿੰਮੀ ਨਿੰਮੀ ਛਾਂ ਵਰਗੇ ਇਹ ਗੀਤ ਨੇ ਮੇਰੇ, ਲੋਰੀ ਪੁੱਤ ਨੂੰ ਸੁਣਾਉਂਦੀ ਹੋਈ ਮਾਂ ਵਰਗੇ ਇਹ ਗੀਤ ਨੇ ਮੇਰੇ। ਬੜਾ ਔਖਾ ਹੁੰਦਾ ਇਹਨਾਂ ਅੱਖਰਾਂ ਨੂੰ ਪਾਲਣਾ, ਇਹ ਸ਼ਾਇਰ ਜਾਣਦੇ ਨੇ। ਬੜਾ ਔਖਾ ਹੁੰਦਾ ਇਹਨਾਂ ਅੱਖਰਾਂ ਨੂੰ ਪਾਲਣਾ, ਪੰਛੀ ਜਿਵੇਂ ਪਾਉਂਦਾ ਕੋਈ ਕਿੱਕਰਾਂ ਤੇ ਆਲਣਾ, ਤੀਲਿਆਂ ਨਾਲ ਛੱਤੇ ਹੋਏ ਘਰਾਂ ਵਰਗੇ ਗੀਤ ਨੇ ਮੇਰੇ, ਲੋਰੀ ਪੁੱਤ ਨੂੰ ਸੁਣਾਉਂਦੀ ਹੋਈ ਮਾਂ ਵਰਗੇ ਗੀਤ ਨੇ ਮੇਰੇ। ਫੁੱਲਾਂ ਵਾਂਗੂ ਬਹਿ ਕੇ ਜਦੋਂ ਗੀਤਾਂ ਨੂੰ ਪਰੋਈਦਾ, ਫੁੱਲਾਂ ਵਾਂਗੂ ਬਹਿ ਕੇ ਜਦੋਂ ਗੀਤਾਂ ਨੂੰ ਪਰੋਈਦਾ, ਕਦੇ ਬੜਾ ਹੱਸੀਦਾ ਤੇ ਕਦੇ ਬੜਾ ਰੋਈਦਾ। ਦਿਲ 'ਚ ਦਵਿੰਦਰ ਉਹਦੇ ਨਾਂ ਵਰਗੇ ਗੀਤ ਨੇ ਮੇਰੇ, ਲੋਰੀ ਪੁੱਤ ਨੂੰ ਸੁਣਾਉਂਦੀ ਹੋਈ ਮਾਂ ਵਰਗੇ ਗੀਤ ਨੇ। ਤੇ ਇੱਕ ਉਹਨਾਂ ਲਈ ਕਿ ਕਹਿੰਦੇ ਨੇ ਉਹ ਜਿਨ੍ਹਾਂ ਦੇ ਸ਼ਾਇਰਾਂ ਦੇ ਸਿਰ ਤੇ ਵਿਚਾਰਿਆਂ ਦੇ ਹੋਏ ਨਹੀਂ, ਇੰਨਾ ਕੁਛ ਕੀਤਾ ਜਿਨ੍ਹਾਂ ਨੇ ਕਿ ਸਿਰ ਉੱਤੇ ਛੱਤ ਰੱਬਾ, ਸਿਰ ਉੱਤੇ ਛੱਤ ਰੱਬਾ, ਤਨ ਉੱਤੇ ਪੱਤ ਰੱਬਾ, ਤੇ ਰੋਟੀ ਲਈ ਦੋ ਹੱਥ ਰੱਬਾ ਸਭ ਨੂੰ ਦੇਈਂ, ਰੋਟੀ ਲਈ ਦੋ ਹੱਥ ਰੱਬਾ ਸਭ ਨੂੰ ਦੇਈਂ। ਕਿਰਤ ਕਮਾਈ ਰੱਬਾ, ਕਰਮਾਂ ਨਾਲ ਆਈ ਰੱਬਾ, ਤੇਰੀ ਵਡਿਆਈ ਰੱਬਾ ਸਭ ਨੂੰ ਦੇਈਂ। ਖੁਸ਼ੀਆਂ ਦੇ ਖੇੜੇ ਰੱਬਾ, ਵਸਦੇ ਹੋਏ ਵਿਹੜੇ ਰੱਬਾ, ਦਵਿੰਦਰ ਦੇ ਨੇੜੇ ਰੱਬਾ ਸਭ ਨੂੰ ਦੇਈਂ। ਕਿਉਂਕਿ ਦਿਲ ਵਾਲੇ ਮੰਦਰ 'ਚ ਨਿੱਤ ਤੁਹਾਨੂੰ ਪੂਜਦਾ, ਡੋਰੀ ਪਿਆਰ ਵਾਲੀ ਤੁਹਾਡੇ ਉੱਤੇ ਰੱਖੀ ਫਿਰਦਾ, ਮੈਨੂੰ ਤੁਹਾਡਾ ਹੀ ਸਹਾਰਾ ਬਸ ਚੱਕੀ ਫਿਰਦਾ। ਤੁਸੀਂ ਸਾਰੇ ਸਰਨਾਮੇ ਹੋ ਸਾਰੇ ਹੀ।